ਅੱਜ ਮੇਰੀ video ਦਾ ਗੁੱਸਾ ਤਾਂ ਜ਼ਰੂਰ ਲੱਗਣਾ ਕਈਆਂ ਨੂੰ, ਪਰ ਜੋ ਮੈਂ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਣ ਲੱਗੀ ਆਂ, ਇਹ ਬਿਲਕੁਲ ਸੱਚ ਆ ਤੇ ਇਹ ਸਭ ਕੁਝ ਸਾਡੀ ਵਜ੍ਹਾ ਕਰਕੇ ਹੋਇਆ। ਆਜੋ, ਅੱਜ ਮੈਂ ਤੁਹਾਨੂੰ ਲੈ ਕੇ ਚੱਲਦੀ ਆਂ ਆਪਣੇ ਪਿੰਡ ਤੋਂ 4-5 ਕਿਲੋਮੀਟਰ ਦੂਰ। ਹੁਣ ਤੁਸੀਂ ਇਹ ਨਾ ਕਹਿਓ ਕਿ ਭਈਆਂ ਦਾ ਪੱਖ ਲੈਂਦੀ ਪਈ ਆ, ਮੈਂ ਤੁਹਾਨੂੰ ਸੱਚਾਈ ਦਿਖਾਣ ਲੱਗੀ ਆ। ਤੁਹਾਨੂੰ ਸਭ ਨੂੰ ਪਤਾ ਕਿ ਭਈਆਂ ਦਾ ਮੁੱਦਾ ਪੰਜਾਬ ਦੇ ਵਿੱਚ ਕਿੰਨਾ ਫੈਲਿਆ ਆ। ਚਲੋ ਵੀਡੀਓ ਕਰਦੀ ਆਂ ਸ਼ੁਰੂ। ਆਹ ਲੈ ਦੇਖੋ, ਪੱਠੇ ਲੈਣ ਤੁਰਿਆ ਆ, ਇਹ ਵੀ ਭਈਆ ਆ। ਅੱਗੇ ਆ ਜਾਓ, ਖੇਤਾਂ 'ਚ ਸਾਡੇ ਪੱਠੇ ਕੌਣ ਵੱਢਦਾ? ਭਈਏ। ਹੁਣ ਕਈ ਪੰਜਾਬੀ ਕਹਿੰਦੇ ਕਿ ਸਾਨੂੰ ਤਾਂ ਪੰਜਾਬ 'ਚ ਕੰਮ ਹੀ ਨਹੀਂ ਮਿਲਦਾ। ਹੁਣ ਇਹ ਐਡੀ ਟਰਾਲੀ ਜਿਹੜੀ ਪ੍ਰਵਾਸੀਆਂ ਦੀ ਭਰੀ ਖੜੀ ਆ, ਹੁਣ ਇਹ ਵੀ ਕੰਮ ਹੀ ਕਰਦੀ ਪੰਜਾਬ ਦੇ ਵਿੱਚ, ਇਹਨਾਂ ਨੂੰ ਕੰਮ ਕਿੱਥੋਂ ਲੱਭ ਜਾਂਦਾ? ਥੋੜਾ ਅੱਗੇ ਆਓ, ਦੇਖੋ ਰਜਾਈਆਂ ਇਹ ਨਗੰਦਦੇ, ਰਜਾਈਆਂ ਇਹ ਵੇਚਦੇ। ਫਿਰ ਅੱਗੇ ਆ ਜਾਓ, ਕੁਲਚੇ। ਕੁਲਚਿਆਂ ਦੀ ਤੁਹਾਨੂੰ ਮੈਂ ਇੱਕ ਹੋਰ ਖਾਸੀਅਤ ਗੱਲ ਦੱਸ ਦਵਾਂ ਕਿ ਜਿੱਥੇ ਭਈਏ ਨੇ ਰੇਹੜੀ ਲਾਈ ਹੋਣੀ, ਉੱਥੇ ਤਾਂ ਪੰਜਾਬੀ ਸਾਡੇ ਇੰਨੇ ਇਕੱਠੇ ਹੋਏ ਹੋਣੇ ਨਾ, ਭਾਵੇਂ ਉਹਨਾਂ ਨੇ ਹੱਥ ਵੀ ਨਾ ਧੋਤੇ ਹੋਵੇ। ਤੇ ਜੇ ਕਿਸੇ ਪੰਜਾਬੀ ਮੁੰਡੇ ਨੇ ਕਿਸੇ ਨੇ ਰੇਹੜੀ ਲਾਤੀ, ਉਹਦੀ ਰੇਹੜੀ ਤੇ ਕੋਈ ਨਹੀਂ ਦਿਸਦਾ। ਪਤਾ ਨਹੀਂ ਇਹਨਾਂ ਨੂੰ ਭਈਆਂ ਦੇ ਹੱਥ ਦੇ ਪਸੰਦ ਆਉਂਦੇ ਆ। ਸਾਰੀ ਸੜਕਾਂ ਤੇ ਇਹਨਾਂ ਨੇ ਰੇਹੜੀਆਂ ਲਾ ਲਾ ਭਰੀਆਂ, ਭਾਵੇਂ ਜਿੱਧਰ ਮਰਜ਼ੀ ਨੂੰ ਚੱਲ ਜਾਈਏ। ਹੁਣ ਆਹ ਅੱਗੇ ਮੂੰਗਫਲੀ ਦੀ ਦੁਕਾਨ ਲਾਈ ਹੋਈ ਵੀ ਪ੍ਰਵਾਸੀ ਨੇ। ਹੁਣ ਤੁਹਾਨੂੰ ਮੈਂ ਖੇਤਾਂ 'ਚ ਲੈ ਕੇ ਚੱਲਦੀ ਆਂ। ਤੁਹਾਨੂੰ ਸਭ ਨੂੰ ਪਤਾ ਕਿ ਆਲੂ ਦੀ ਪਟਾਈ ਚੱਲਦੀ ਪਈ ਆ। ਹੁਣ ਦੇਖੋ, ਇੱਥੇ ਜਿਹੜੇ ਆਲੂ ਪੱਟਦੇ ਉਹ ਸਾਰੇ ਹੀ ਪ੍ਰਵਾਸੀ ਆ। ਤੇ ਮੈਂ ਜਦੋਂ ਐਨ ਗੌਰ ਨਾਲ ਦੇਖਿਆ ਤੇ ਇੱਥੇ ਉਹਨਾਂ ਜਿਹੜਾ ਜਿਨ੍ਹਾਂ ਦਾ ਖੇਤ ਹੈ, ਮਾਲਕ ਤਾਂ ਹੈ ਹੀ ਨਹੀਂ, ਉਹਨਾਂ ਨੇ ਸਾਰਾ ਹੀ ਖੇਤ ਪ੍ਰਵਾਸੀਆਂ ਦੇ ਹਵਾਲੇ ਛੱਡਿਆ। ਫਿਰ ਅੱਗੇ ਤੁਸੀਂ ਦੁਕਾਨਾਂ ਤੇ ਆ ਜਾਓ, ਭਾਵੇਂ ਉਹ ਫਾਸਟ ਫੂਡ ਦੀ ਦੁਕਾਨ ਹੋਵੇ, ਭਾਵੇਂ ਉਹ ਆਈਸਕ੍ਰੀਮ ਦੀ ਦੁਕਾਨ ਹੋਵੇ, ਭਾਵੇਂ ਉਹ ਕੁਲਚਿਆਂ ਦੀ ਰੇਹੜੀ ਹੋਵੇ, ਭਾਵੇਂ ਉਹ ਕੱਪੜਿਆਂ ਦੀ ਦੁਕਾਨ ਹੋਵੇ, ਭਾਵੇਂ ਉਹ ਸਬਜ਼ੀਆਂ ਦੀ ਰੇਹੜੀ ਲਾਈ ਹੋਵੇ, ਹਰ ਇੱਕ ਦੀ ਦੁਕਾਨ ਦੇ ਉੱਤੇ ਪ੍ਰਵਾਸੀ ਆ। ਮੈਨੂੰ ਕੋਈ ਵੀ ਪੰਜਾਬੀ ਨਹੀਂ ਦਿਸਿਆ। ਤੁਸੀਂ ਸਾਰੇ ਦੇਖ ਵੀ ਸਕਦੇ ਵੀਡੀਓ ਦੇ ਵਿੱਚ, ਮੈਂ ਇਹ ਵੀ ਨਹੀਂ ਕਿ ਕੱਲੀ ਕੱਲੀ ਦੁਕਾਨ ਤੇ ਵੀਡੀਓ ਬਣਾਈ ਆ ਜਾ ਕੇ। ਜਿਹੜੇ ਦੁਕਾਨਾਂ ਤੇ ਪੰਜਾਬੀ ਦਿਸਦੇ ਪਏ, ਉਹ ਸਿਰਫ ਉਹ ਆ ਜਿਹੜੇ ਸਮਾਨ ਖਰੀਦਣ ਆਏ ਆ। ਭਾਵੇਂ ਉਹ ਅਨਾਜ ਮੰਡੀ ਹੋਵੇ, ਭਾਵੇਂ ਉਹ ਫੈਕਟਰੀ ਹੋਵੇ, ਤੁਹਾਨੂੰ ਹਰ ਇੱਕ ਜਗ੍ਹਾ ਤੇ ਪ੍ਰਵਾਸੀ ਹੀ ਮਿਲਣਗੇ। ਕਿਉਂ? ਕਿਉਂਕਿ ਸਾਡੇ ਪੰਜਾਬੀ ਕੰਮ ਕਰਕੇ ਖੁਸ਼ ਨਹੀਂ ਹੈਗੇ। ਸਾਰੇ ਤਾਂ ਪੰਜਾਬ ਛੱਡ ਛੱਡ ਕੇ ਬਾਹਰ ਜਾਈ ਜਾਂਦੇ ਆ। ਹੁਣ ਥੋੜੇ ਦਿਨ ਪਹਿਲਾਂ ਕਾਂਡ ਹੋਇਆ ਤੇ ਉਹਦੇ ਕਰਕੇ ਹੁਣ ਧਰਨਾ ਵੀ ਲਾਇਆ ਕਿ ਜੀ ਪ੍ਰਵਾਸੀ ਬਾਹਰ ਕੱਢੋ, ਪੰਜਾਬ ਚੋਂ ਬਾਹਰ ਕੱਢੋ। ਇਹ ਜੀ ਦੇਖੋ, ਧਰਨਾ ਲਾ ਕੇ ਕੁਛ ਨਹੀਂ ਹੋਣਾ, ਇਹ ਇਦਾਂ ਬਾਹਰ ਨਹੀਂ ਨਿਕਲਣੇ, ਸੱਚ ਆ ਬਿਲਕੁਲ। ਤੇ ਇਹਨਾਂ ਨੂੰ ਬਾਹਰ ਕੱਢਣਾ ਨਾ, ਸਭ ਤੋਂ ਪਹਿਲਾਂ ਸਾਨੂੰ ਆਪ ਕੰਮ ਕਰਨਾ ਪੈਣਾ ਆ। ਜਦੋਂ ਅਸੀਂ ਕੰਮ ਕਰਨ ਲੱਗ ਜਾਣਗੇ, ਇਹਨਾਂ ਨੂੰ ਪੰਜਾਬ ਦੇ ਵਿੱਚ ਕੰਮ ਨਹੀਂ ਲੱਭਣਾ, ਫਿਰ ਇਹਨਾਂ ਨੇ ਇੱਥੇ ਰਹਿਣਾ ਹੀ ਨਹੀਂ ਹੈਗਾ। ਮੰਨ ਲਓ ਜੇ ਪੰਜਾਬ 'ਚ 1 ਲੱਖ ਬੰਦਾ ਤਾਂ 1.5 ਲੱਖ ਪ੍ਰਵਾਸੀ ਆ ਪੰਜਾਬ 'ਚ ਵੱਸਦਾ, ਇਹ ਵੀ ਤੁਹਾਨੂੰ ਸਭ ਨੂੰ ਪਤਾ ਆ। ਮੇਰਾ ਤਾਂ ਮੰਨਣਾ ਇਹ ਆ ਕਿ ਜਿੱਥੇ ਜਿੱਥੇ ਇਹਨਾਂ ਨੇ ਰੇਹੜੀਆਂ ਲਾਈਆਂ, ਦੁਕਾਨਾਂ ਲਾਈਆਂ, ਭਾਵੇਂ ਕੱਪੜਿਆਂ ਦੀ ਜਿਹੜੀ ਮਰਜ਼ੀ ਚੀਜ਼ ਹੋਵੇ, ਇਹਨਾਂ ਕੋਲੋਂ ਸਮਾਨ ਖਰੀਦਣਾ ਹੀ ਬੰਦ ਕਰ ਦਿਓ। ਜਦੋਂ ਵੀ ਅਸੀਂ ਮੰਡੀ 'ਚ ਜਾਂ ਕਿਤੇ ਵੀ ਜਾਂਦੇ ਆ, ਇੱਕ ਪਾਸੇ ਪੰਜਾਬੀ ਸਮਾਨ ਵੇਚਦਾ ਹੋਊਗਾ ਤੇ ਇੱਕ ਪਾਸੇ ਭਈਏ, ਤਾਂ ਭਈਆਂ ਦੀ ਸਾਈਡ ਭੀੜ ਜ਼ਿਆਦਾ ਹੁੰਦੀ ਆ, ਪੰਜਾਬੀ ਕੋਲ ਬੰਦਾ ਇੱਕ ਅੱਧਾ ਖੜਿਆ ਹੁੰਦਾ। PR ਇਹ ਹੋ ਗਏ ਪੰਜਾਬ ਦੇ ਵਿੱਚ ਆ ਕੇ। ਸਭ ਤੋਂ ਪਹਿਲਾਂ ਉਹਨਾਂ ਸਰਪੰਚਾਂ ਨੂੰ ਫੜੋ ਨਾਲ ਦੇ ਨਾਲ, ਜਿਨ੍ਹਾਂ ਨੇ ਇਹਨਾਂ ਦੇ ਆਧਾਰ card, PAN card, voter card, ਨੀਲੇ ਕਾਰਡ ਬਣਾ ਤੇ। ਕਿਸ ਬੇਸ ਤੇ ਬਣਾ ਦਿੱਤੇ ਆ, ਜਦ ਕਿ ਇਹਨਾਂ ਦੀ ਇੱਥੇ ਜ਼ਮੀਨ, ਘਰ ਵੀ ਨਹੀਂ ਹੈਗੇ ਕਈਆਂ ਦੇ ਤਾਂ। ਅੱਧੇ ਤੋਂ ਜ਼ਿਆਦਾ ਘਰ ਤੁਹਾਡਾ ਇਹ ਸਾਂਭਦੇ ਆ, ਤੁਹਾਡੇ ਕੋਲੋਂ ਕੰਮ ਹੁੰਦੇ ਹੀ ਨਹੀਂ। ਸਾਨੂੰ ਤਾਂ ਇਹ ਸਭ ਕੰਮ ਕਰਦੇ ਹੋਏ ਸ਼ਰਮ ਆਂਦੀ ਆ। ਜੇ ਘਰ ਦੇ ਇਹ ਕੰਮ ਮੁੰਡਿਆਂ ਨੂੰ ਕਰਨ ਨੂੰ ਕਹਿ ਦੇਣ ਵੀ ਇਹ ਕਾਕਾ ਤੂੰ ਪੱਠੇ ਵੱਢ ਲਿਆ, ਜੇ ਇਹ ਕਰ ਲਿਆ, ਕਹਿਣਾ ਨਾ, ਅਸੀਂ ਕਾਹਤੋਂ ਜਾਈਏ, ਸਾਡੀ ਤਾਂ ਟੋਰ ਖਰਾਬ ਹੁੰਦੀ ਹੈ। ਇਸ ਕਰਕੇ ਧਰਨੇ ਲਾਉਣ ਨਾਲੋਂ ਕੰਮ ਕਰਨਾ ਸ਼ੁਰੂ ਕਰੋ। ਜਦੋਂ ਅਸੀਂ ਕੰਮ ਕਰਨ ਲੱਗ ਜਾਣਗੇ, ਆਪੇ ਹੀ ਕੰਮ ਛੱਡ ਕੇ ਚੱਲ ਜਾਣਗੇ, ਜਦੋਂ ਇਹਨਾਂ ਨੂੰ ਕੋਈ ਕੰਮ ਨਹੀਂ ਲੱਭਿਆ। ਵੀਡੀਓ ਹੁੰਦੀ ਇੱਥੇ ਹੀ ਖਤਮ। ਵੀਡੀਓ ਕਰ ਦਿਓ ਸ਼ੇਅਰ। Bye bye.